Moga 'ਚ ਮੌਨਸੂਨ ਦੀ ਪਹਿਲੀ ਬਾਰਿਸ਼ ਨੇ ਜ਼ਿਲ੍ਹੇ ਦੇ ਦਰਜਨਾਂ ਪਿੰਡਾਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਕਰ ਦਿੱਤੀ। ਕਿਸਾਨਾਂ ਦੇ ਵੱਲੋਂ ਆਪਣੀ ਫਸਲ ਨੂੰ ਡੁੱਬਦਿਆਂ ਦੇਖ ਕੇ ਲਿੰਕ ਸੜਕਾਂ ਨੂੰ ਤੋੜ ਕੇ ਪਾਣੀ ਦੂਸਰੇ ਪਾਸੇ ਰਾਹੀਂ ਡਰੇਨ ਵਿੱਚ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇਸ ਭਾਰੀ ਬਾਰਿਸ਼ ਨੇ ਜ਼ਿਲ੍ਹੇ ਭਰ 'ਚ ਹਜ਼ਾਰਾਂ ਏਕੜ ਝੋਨੇ ਦੀ ਫਸਲ ਸਮੇਤ ਸਬਜ਼ੀਆਂ, ਪਸ਼ੂਆਂ ਲਈ ਲਗਾਇਆ ਹਰਾ ਚਾਰਾ ਅਤੇ ਮੱਕੀ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ। ਮੋਗੇ ਦੇ ਪਿੰਡ ਬੁੱਗੀਪੁਰਾ 'ਚ ਡਰੇਨ ਦੇ ਪਾਣੀ ਦੇ ਵਹਾਅ ਦੇ ਵਿੱਚ ਇੱਕ ਕਾਰ ਸਮੇਤ ਦੋ ਨੌਜਵਾਨ ਪਾਣੀ ਦੇ ਵਿੱਚ ਰੁੜ ਗਏ। ਮੌਕੇ ਤੇ ਲੋਕਾਂ ਤੇ ਪ੍ਰਸ਼ਾਸਨ ਨੇ ਇੱਕ ਨੌਜਵਾਨ ਨੂੰ ਤਾਂ ਬਾਹਰ ਕੱਢ ਲਿਆ, ਦੂਸਰੇ ਦੀ ਭਾਲ ਜਾਰੀ ਹੈ। ਮੱਲਿਆਣਾ ਲੇਪੋ ਲਿੰਕ ਰੋਡ ਤੇ ਪਾਣੀ ਦੇ ਵਹਾਅ 'ਚ ਫਸੀ ਇੱਕ ਨਿੱਜੀ ਬੱਸ ਹਿਲਡਰਾ ਮਸ਼ੀਨ ਨਾਲ ਕੱਢੀ ਗਈ। ਬੁੱਧਵਾਰ ਨੂੰ ਸਵੇਰੇ 8 ਕੁ ਵਜੇ ਦੇ ਕਰੀਬ ਮੱਲੇਵਾਲ ਲੋਂਪੋ ਲਿੰਕ ਰੋਡ ਤੇ ਓਵਰਫਲੋ ਹੋਈ ਚੰਦਭਾਨ ਡਰੇਨ ਕਾਰਨ ਇੱਕ ਨਿੱਜੀ ਅਤੇ ਸਕੂਲ ਦੀ ਬੱਸ ਡਰਾਈਵਰ ਦੀ ਗਲਤੀ ਨਾਲ ਪਾਣੀ ਦੇ ਵਹਾਅ ਦੇ ਵਿੱਚ ਫਸ ਗਈ, ਪਰ ਨੁਕਸਾਨ ਤੋਂ ਬਚਾ ਰਿਹਾ ਹੈ। ਸਕੂਲ ਦੀ ਨਿੱਜੀ ਬੱਸ ਨੂੰ ਤਾਂ ਸਥਾਨਕ ਵਾਸੀਆਂ ਨੇ ਤੁਰੰਤ ਇਕੱਠੇ ਹੋ ਕੇ ਟਰੈਕਟਰ ਨਾਲ ਬਾਹਰ ਕੱਢ ਲਿਆ, ਪਰ ਨਿੱਜੀ ਸਵਾਰੀਆਂ ਵਾਲੀ ਬੱਸ ਨੂੰ ਜ਼ਿਆਦਾ ਪਾਣੀ ਦੇ ਵਹਾਅ 'ਚ ਫਸਣ ਕਾਰਨ ਹਿਡਰਾ ਮਸ਼ੀਨ ਰਾਹੀਂ ਬਾਹਰ ਕੱਢਿਆ ਗਿਆ। ਰਸੂਲਪੁਰ ਮੱਲਿਆਣਾ ਲਿੰਕ ਰੋਡ ਤੇ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਾਰਨ ਸਥਾਨਕ ਰਸੂਲਪੁਰ ਦੇ ਕਿਸਾਨਾਂ ਨੇ ਫਸਲਾਂ ਨੂੰ ਡੁੱਬਦਾ ਦੇਖਦਿਆਂ ਸੜਕ ਨੂੰ 3 ਫੁੱਟ ਤੱਕ ਤੋੜਨਾ ਪਿਆ। ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਉੱਥੇ ਸਥਾਨਕ ਵਾਸੀਆਂ ਨੇ ਕਿਸੇ ਨੁਕਸਾਨ ਦੇ ਡਰੋਂ ਪਹਿਰਾ ਦਿੱਤਾ। ਜਗਰਾਉਂ ਏਰੀਆ ਦੇ ਇੱਕ ਨਿੱਜੀ ਸਕੂਲ ਦੇ ਬੱਚਿਆਂ ਅਤੇ ਅਧਿਆਪਕਾਂ ਨੂੰ ਪਿੰਡ ਮੱਲਿਆਣਾ ਤੇ ਰਸੂਲਪੁਰ ਵਾਸੀ ਨੌਜਵਾਨਾਂ ਨੇ ਰੈਸਕਿਊ ਦੌਰਾਨ ਲੰਮਿਆਂ ਪੈ ਕੇ ਪਾਣੀ ਤੋਂ ਬਾਹਰ ਲੰਘਾਇਆ। ਜ਼ਿਕਰਯੋਗ ਹੈ ਕਿ ਇੱਕ NRI ਵੀ ਇਸ ਮੀਂਹ ਦੇ ਪਾਣੀ 'ਚ ਫਸ ਗਿਆ ਤਾਂ ਉੱਥੇ ਨੌਜਵਾਨਾਂ ਨੇ ਉਸ NRI ਨੂੰ ਵੀ ਪਾਣੀ ਤੋਂ ਬਾਹਰ ਕੱਢਿਆ। ਸਾਉਣ ਮਹੀਨੇ ਦੇ ਪਹਿਲਾਂ ਅਤੇ ਭਾਰੀ ਮੀਂਹ ਨੇ ਜ਼ਿਲ੍ਹੇ ਦੇ ਦਰਜਨਾਂ ਪਿੰਡਾਂ ਮੱਲਿਆਣਾ, ਲੋਂਪੋ, ਦੋਦਰ, ਬੁੱਟਰ ਕਲਾਂ, ਧੁੜਕੋਟ, ਚੜਤ ਸਿੰਘ ਵਾਲਾ, ਡਾਲਾ, ਬੁੱਗੀਪੁਰਾ, ਮਹਿਰੋਂ, ਬਹਿਣੋ, ਰਾਮੂਵਾਲਾ ਕਲਾਂ ਸਣੇ ਕਈ ਪਿੰਡਾਂ ਦੀ ਹਜ਼ਾਰਾਂ ਏਕੜ ਝੋਨੇ ਦੀ ਫਸਲ ਇਸ ਭਾਰੀ ਮੀਂਹ ਨਾਲ ਪੂਰੀ ਤਰ੍ਹਾਂ ਨੁਕਸਾਨ ਹੇਠ ਆ ਚੁੱਕੀ ਹੈ। ਜੇਕਰ ਮੌਸਮ ਆਉਂਦੇ ਦਿਨਾਂ ਦੇ ਵਿੱਚ ਹੋਰ ਖਰਾਬ ਹੁੰਦਾ ਹੈ ਤਾਂ ਜ਼ਿਲ੍ਹੇ ਦੇ ਕਈ ਹੋਰ ਪਿੰਡਾਂ ਦੇ ਪਾਣੀ ਦੀ ਮਾਰ ਹੇਠ ਆ ਸਕਦੇ ਨੇ ਅਤੇ ਫਸਲਾਂ ਦਾ ਭਾਰੀ ਨੁਕਸਾਨ ਹੋ ਸਕਦਾ ਹੈ। ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਆਗੂ ਅਤੇ ਬਲਾਕ ਪ੍ਰਧਾਨਾਂ ਨੇ ਕਿਹਾ ਕਿ ਨੁਕਸਾਨ ਡਰੇਨ ਵਿਭਾਗ ਵੱਲੋਂ ਸਮੇਂ ਸਿਰ ਚੰਦ ਭਾਨ ਡਰੇਨ ਦੀ ਸਫਾਈ ਨਾ ਕੀਤੀ ਹੋਣ ਕਾਰਨ ਹੋਇਆ ਹੈ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਡਰੇਨ ਵਿਭਾਗ ਦੇ ਅਧਿਕਾਰੀਆਂ ਨੂੰ ਤੁਰੰਤ ਡਰੇਨ ਦੀ ਸਫਾਈ ਕਰਨ ਦੀ ਅਪੀਲ ਕੀਤੀ।
ਅਸੀਂ MRI ਕਰਾਉਣ ਚੱਲੇ ਸੀਗੇ, ਸਾਨੂੰ ਪਤਾ ਨਹੀਂ ਸੀਗਾ ਡੂੰਘਾਈ ਇੰਨੀ ਆ, ਨਾ ਉੱਥੇ ਕੋਈ ਬੈਰੀਕੇਡ ਲੱਗਿਆ ਵਾ ਸੀਗਾ ਸਾਹਮਣੇ, ਕੁਝ ਵੀ ਨਹੀਂ ਸੀਗਾ, ਤੇ ਇੱਥੋਂ ਜੋ ਲੰਘਾਉਣ ਲੱਗੇ ਉਹ ਵਿੱਚ ਫਸ ਗਏ।
ਮੇਰਾ ਫੋਨ ਦਿਓ ਮਾੜਾ ਨਗਰ
ਪਤਾ ਨਹੀਂ ਲੱਗਿਆ ਵੀ ਇਹ ਕਿਸੇ ਨੇ ਰੋਕਿਆ ਨਹੀਂ?
ਪਤਾ ਹੀ ਨਹੀਂ ਲੱਗੇ, ਗੱਡੀ ਦੇ ਸ਼ੀਸ਼ੇ ਲੱਗੇ ਹੋਏ ਸੀਗੇ। ਅਸੀਂ ਚਾਰ ਜਣੇ ਸੀਗੇ ਜੀ।
ਕਿਵੇਂ ਹਾਲਤ ਠੀਕ ਹੈ ਉਹਨਾਂ ਦੀ?
ਹਾਂਜੀ, ਸਾਰੇ ਠੀਕ ਆ।
ਤੇ ਕਿਵੇਂ ਚਾਰੋਂ ਲੇਡੀਜ਼ ਸੀ ਜਾਂ ਕਿਵੇਂ ਸੀ?
ਦੋ ਭੈਣਾਂ ਸੀਗੀਆਂ, ਇੱਕ ਮਾਮਾ ਜੀ ਸੀਗਾ, ਇੱਕ ਮੈਂ ਸੀਗੇ, ਚਾਰ ਜਣੇ ਸੀਗੇ ਜੀ।
ਕਰਨ ਕੀ ਜਾ ਰਹੇ ਸੀ?
ਅਸੀਂ MRI ਕਰਾਉਣ ਚੱਲੇ ਸੀਗੇ ਮਿੱਤਲ ਲੈਬ 'ਚ।
ਜਦੋਂ ਗੱਡੀ ਤੁਹਾਡੀ ਪਾਣੀ 'ਚ ਖੜ ਬੰਦ ਹੋ ਗਈ, ਉਸ ਤੋਂ ਬਾਅਦ ਤੁਸੀਂ ਕੀ ਕੀਤਾ ਜੀ?
ਅਸੀਂ ਗੱਡੀ ਆ ਧੱਕੇ ਨਾਲ ਬਾਰੀ ਖੋਲ ਕੇ ਬਾਹਰ ਨਿਕਲੇ ਆ। ਉਸ ਤੋਂ ਬਾਅਦ ਸਾਨੂੰ ਜਿਹੜੀ ਆਮ ਲੋਕ ਆ ਉਹਨਾਂ ਨੇ ਬਾਹਰ ਕੱਢਿਆ ਗਾ।
ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਆ ਸਰਦਾਰ ਸਾਹਿਬ ਆਏ ਜੀ, ਤੇ ਮੇਅਰ।
ਹਾਂਜੀ, ਇਹਨਾਂ ਨੇ ਸਾਡੀ ਗੱਡੀ ਬਾਹਰ ਕੱਢ ਕੇ ਦਿੱਤੀ ਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਹੁਣ ਤੁਹਾਡੇ ਪਰਿਵਾਰ ਵਾਲੇ ਸੁਰੱਖਿਅਤ?
ਹਾਂਜੀ, ਸਾਰੇ ਠੀਕ ਆ।
ਚਲੇ ਗਏ ਘਰੇ ਸੁਰੱਖਿਅਤ ਆਪਦੇ?
ਹਾਂ, ਸਹੀ ਹੈ ਜੀ ਸਾਰੇ।
ਕਿੰਨੇ ਜਣੇ ਕਾਰ 'ਚ ਸਵਾਰ ਸੀ, ਉਹਨਾਂ ਦੀ ਹਾਲਤ ਕਿੱਦਾਂ ਹੈ? ਬੜੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੂੰ।
ਦੱਸਣ ਦੇ ਮੁਤਾਬਕ ਵੀਰ ਜੀ, ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ, ਤਿੰਨ ਕੁ ਪਰਿਵਾਰਕ ਮੈਂਬਰ ਸੀਗੇ, ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਆ। ਜਿੱਥੇ ਸਾਡੀ ਡਿਊਟੀ ਬਣਦੀ ਆ, ਅੱਜ ਜਿਹੜੀ ਕਿ ਹੁਣ ਨਗਰ ਨਿਗਮ ਦੇ ਸਹਿਯੋਗ ਦੇ ਸਾਡੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸੁਸਾਇਟੀ ਦੇ ਮੇਰੇ ਭਰਾ, ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ। ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ, ਸਰਦੀ ਆ, ਮੀਂਹ ਪੈਂਦਾ ਤੇ ਵੀ ਅਸੀਂ ਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ। ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ, ਘਰਦਿਆਂ ਦਾ ਸਹਿਯੋਗ ਹੁੰਦਾ ਵਾ, ਫੇਰ ਇਹਦੀਆਂ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ। ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ, ਐਮਰਜੈਂਸੀ ਗੱਡੀ ਦੇ ਜਿਹੜੀਆਂ, ਕਿਉਂਕਿ ਇਹ ਵੈਂਚ ਮਸ਼ੀਨਾਂ ਸਾਡੀਆਂ ਤਾਂ ਲਾਈਆਂ ਵੀਆਂ ਜਿਹੜੇ ਕਿ ਰੋਡ ਐਕਸੀਡੈਂਟ ਹੁੰਦੇ, ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ। ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ, ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਖੁਸ਼ੀ ਜੀਵਨ ਬਤੀਤ ਕਰੇ। ਕਿਉਂਕਿ ਮੈਂ ਜਿੱਥੇ ਤੱਕ ਗੱਲ ਕਰਦਾ, ਕਿਉਂਕਿ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਮਾੜਾ ਜਿਹਾ ਪਾਸੇ ਗਿਆ ਸੀ। ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਇਹ ਹਾਦਸਾ ਹੋ ਗਿਆ ਤੇ ਤੁਰੰਤ ਆਪਦੀ ਇੱਥੇ ਜਿਹੜੀ ਘਟਨਾ ਸਥਾਨ ਤੇ ਪਹੁੰਚੇ, ਸਾਡੀ ਟੀਮ ਸਾਡੀ ਪਹੁੰਚੀ ਹੈ।
ਕਿੰਨੀ ਕੁ ਮੁਸ਼ੱਕਤ ਕਰਨੀ ਪੈ ਗਈ ਸੀ ਸਾਡੀ?
ਤੁਸੀਂ ਦੇਖ ਹੀ ਰਹੇ ਜੀ, ਮੇਰਾ ਖਿਆਲ ਲੱਗਦਾ ਜੀ ਕਰੀਬ ਪੌਣਾ ਕੁ ਘੰਟਾ ਤਾਂ ਲੱਗ ਹੀ ਗਿਆ ਗੱਡੀ ਕੱਢਣ ਨੂੰ, ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ, ਸੰਗਲ ਨਹੀਂ ਵਿੱਚ ਉਹਦੀ ਨਿਕਲ ਰਿਹਾ ਸੀ ਕੁੰਡੇ ਦੇ ਵਿੱਚ ਦੀ, ਕਿਉਂਕਿ ਪਾਣੀ ਵੀ ਡੂੰਘਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮੁਸ਼ਕਲ ਤਾਂ ਆ ਗਈ ਹੈ। ਤੇ ਜੇ
ਲੋਕਾਂ ਵੱਲੋਂ ਸਵਾਲ ਕੀਤੇ ਜਾ ਰਹੇ ਕਿ ਨਗਰ ਨਿਗਮ ਦੀ ਲਾਪਰਵਾਹੀ ਹੈ, ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਇਹ ਵੱਡਾ ਹਾਦਸਾ ਹੋਣ ਤੋਂ ਬਚਾਇਆ।
ਦੇਖੋ ਜੀ, ਨਗਰ ਨਿਗਮ ਦੀ ਤਾਂ ਪਰਵਾਹ ਮੈਂ ਤੁਹਾਨੂੰ ਤਾਂ ਕਰਾਂ, ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਵੀ ਤੁਸੀਂ ਵੇਖਦੇ ਆ ਕਿਤੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ ਬਾਰਿਸ਼ ਹੋ ਜਾਂਦੀ, ਜਾਨੀ ਨੁਕਸਾਨ ਹੋ ਜਾਂਦੇ ਆ, ਉੱਥੇ ਕੀ ਉੱਥੇ ਨਗਰ ਨਿਗਮ ਬੈਠਾ ਵਾ ਪਹਾੜਾਂ ਦੇ ਵਿੱਚ? ਜੋ ਇੱਥੇ ਦੀ ਗੱਲ ਕਰਦੇ ਆ, ਜੇ ਨਗਰ ਨਿਗਮ ਦੀ ਡਿਊਟੀ ਜਿੱਥੇ ਬਣਦੀ ਆ, ਐਡੀ ਭਾਰੀ ਮਾਤਰਾ ਜੇ ਬਾਰਿਸ਼ ਹੋਈ ਹੋਊਗੀ, ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਇਕੱਤਰ ਹੋ ਗਿਆ ਤੇ ਉਹ ਚ ਨਗਰ ਨਿਗਮ ਦਾ ਕੀ ਇਹ ਦੋਸ਼ ਆ? ਜੇ ਨਗਰ ਨਿਗਮ ਦਾ ਦੋਸ਼ ਆ, ਤੁਸੀਂ ਮੈਨੂੰ ਇੱਕ ਵੀ ਦੱਸ ਦਿਓ। ਸਵੇਰ ਤੋਂ ਤਨਦੇਹੀ ਨਾਲ ਡਿਊਟੀ ਕਰ ਰਿਹਾ ਵਾਂ, ਸਵੇਰ ਦੇ ਬੂਟ ਵੀ ਨਹੀਂ ਪਾਏ, ਬੂਟ ਵੀ ਮੈਂ ਹੁਣ ਸ਼ਾਮ ਨੂੰ ਪਾਏ ਸੀਗੇ ਵੀ ਹੁਣ ਮੈਂ ਘਰੇ ਜਾਣਾ ਵਾਂ, ਤੇ ਆ ਹੁਣ ਦੁਬਾਰਾ ਫਿਰ ਤੁਸੀਂ ਵੇਖ ਲਓ ਉੱਤੋਂ ਤੋਂ ਥੱਲੇ ਲੱਗ ਤੱਕ ਤੇ ਸਾਰੇ ਪਾਣੀ ਨਾਲ ਭਿੱਜੇ ਹੋਏ ਆ। ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਹਨਤਾਂ ਦੇਣੀਆਂ ਤਾਂ ਲਾਹਨਤਾਂ ਦੇਈ ਜਾਣ।
ਇਹ ਤਾਂ ਵੀ ਇੱਕ ਹੋਰ ਗੱਲ ਸੋਚਣ ਵਾਲੀ ਗੱਲ ਆ ਵੀ
ਉਹ ਬੋਰ ਸਾਡਾ ਹੋਇਆ ਹੋਇਆ ਜੀ, ਟਿਊਬਵੈੱਲ ਚੱਲ ਰਿਹਾ, ਜਨਰੇਟਰ ਵੀ ਚੱਲ ਰਿਹਾ ਸਵੇਰ ਦਾ ਰੈਗੂਲਰ।
ਇੱਥੇ ਬੋਰਡ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਨੂੰ ਵੀ ਭਾਈ ਇੱਥੇ ਗੱਡੀ ਨਹੀਂ ਲੈ ਕੇ ਜਾਣੀ, ਉੱਥੇ ਕਿਉਂ ਨਹੀਂ ਬੈਰੀਕੇਡ ਲਗਾਏ?
ਜਦੋਂ ਹੁਣ ਦੇਖੋ ਜੀ, ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿੱਚ ਨਹਾਈ ਜਾਣ, ਵੀ ਦੱਸੋ ਇਹ ਨਹਾਉਣ ਵਾਲੀਆਂ ਚੀਜ਼ਾਂ ਵੀ ਇਹ ਪਿਕਨਿਕ ਸਪੋਟ ਆ ਜਾਂ ਕਿ ਪੁਲ ਬਣਿਆ ਹੋਇਆ ਇਹ ਵੀ ਨਹਾਉਣ ਵਾਲਾ?